ਇੱਕ ਸਮਾਂ ਸੀ ਜਦੋਂ ਸਰਪੰਚੀ ਚੋਣਾਂ ਦੇ ਰੰਗ ਹੋਰ ਹੀ ਹੁੰਦੇ ਸੀ। ਬਾਦਲਾਂ ਵੇਲੇ ਸਰਪੰਚਾਂ ਦੀਆਂ ਪੱਗਾਂ ਦੇ ਰੰਗ ਨੀਲੇ ਹੁੰਦੇ ਸੀ ਤੇ ਕਾਂਗਰਸੀਆਂ ਵੇਲੇ ਚਿੱਟੇ। ਅੱਜ ਕੱਲ ਪਛੜੀਆਂ ਪਾਰਟੀਆਂ 'ਚ ਗਿਣੀ ਜਾਣ ਵਾਲੀ ਅਕਾਲੀ ਦਲ ਸੱਤਾ 'ਚ ਰਹਿੰਦਿਆਂ ਸਰਪੰਚੀ ਚੋਣਾਂ 'ਚ ਵੀ ਟਿਕਟਾਂ ਵੇਚਦੀ ਸੀ। ਹੋਰਨਾਂ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾ ਕੇ ਆਪਣੇ ਬੰਦਿਆਂ ਨੂੰ ਸਰਪੰਚ ਬਣਾਉਣਾ ਇਹਨਾਂ ਮੌਕਾ ਪ੍ਰਸਤ ਅਕਾਲੀ ਕਾਂਗਰਸੀਆਂ ਦਾ ਪੇਸ਼ਾ ਰਿਹਾ ਆ। ਸਰਕਾਰੀ ਫੰਡ ਖਾਣ ਲਈ ਇਹ ਦੋਵੇਂ ਪਾਰਟੀਆਂ ਆਪਣੇ ਧਿਰ ਦੇ ਸਰਪੰਚ ਜਿਤਾਉਣ ਲਈ ਕਿਸੇ ਵੀ ਹੱਦ ਤੱਕ ਗਿਰ ਜਾਂਦੀਆਂ ਸੀ ਤੇ ਇਹਨਾਂ ਕਰਕੇ ਪਿੰਡਾਂ 'ਚ ਲੋਕ ਇੱਕ ਦੂਜੇ ਦੀਆਂ ਵੱਖੀਆਂ ਪਾੜਨ ਤੱਕ ਜਾਂਦੇ ਸੀ। ਪਰ ਹੁਣ ਗੱਲਾਂ ਹੋਰ ਨੇ, ਨਾ ਕੋਈ ਧੜੇਬੰਦੀ ਆ ਤੇ ਨਾ ਕੋਈ ਜ਼ੋਰ ਜ਼ਬਰਦਸਤੀ। ਮਾਨ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਭਾਵੇਂ ਸਾਡੀ ਪਾਰਟੀ ਹੋਵੇ ਜਾਂ ਕੋਈ ਹੋਰ, ਕਿਸੇ ਦੇ ਮਗਰ ਨਾ ਲੱਗੋ, ਆਪਦੀ ਮਰਜ਼ੀ ਦਾ ਬੰਦਾ ਚੁਣੋ, ਵੋਟਾਂ ਪਵਾ ਲਓ ਭਾਵੇਂ ਸਰਬਸੰਮਤੀ, ਬਸ ਪਿੰਡਾਂ ਦਾ ਨਕਸ਼ਾ ਬਦਲਣਾ ਚਾਹੀਦਾ। ਪਰ ਉਹ ਕਹਿੰਦੇ ਨਾ, ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ। ਇਹ ਅਕਾਲੀ ਕਾਂਗਰਸੀ ਪਤਾ ਨਹੀਂ ਕਿਹੜੀ ਛਾਣਬੀਣ ਕਰਨ ਲਈ ਅਧਿਕਾਰੀਆਂ ਨਾਲ ਤਰਲੋ ਮੱਛੀ ਹੁੰਦੇ ਫਿਰਦੇ ਆ। ਕਾਂਗਰਸੀਓ, ਬਹਿਜੋ ਬਹਿਜੋ ਆਰਾਮ ਨਾਲ, ਹੁਣ ਇਮਾਨਦਾਰ ਸਰਕਾਰ ਆ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ।